ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਏ 1 ਅਰਜੁਨ ਵਿਸ਼ਾਦ ਯੋਗ ਸ਼ਲੋਕ 18ਵਾਂ ਦ੍ਰੋਪਦੋ ਦ੍ਰੋਪਦੇਯਾਸ਼ਚ ਸਰਵਸਹ ਪ੍ਰਧੇਵੀ ਪਤੇ ਸਉ ਭਦਰਸ਼ਚ ਮਹਾ ਬਾਹੂ ਹੂ ਸ਼ੰਖਾਂ ਦਦਮੂਹ ਪ੍ਰਧਕ ਪ੍ਰਧਕ ਓਮ ਸੰਜੇਤ ਰਤਰਾਸ਼ਟਰ ਨੂੰ ਯੁੱਧ ਭੂਮੀ ਵਿੱਚ ਹੋ ਰਹੀਆਂ ਸਾਰੀਆਂ ਘਟਨਾਵਾਂ ਦਾ ਵਰਣਨ ਕਰ ਰਿਹਾ ਹੈ ਉਹ ਕਹਿ ਰਿਹਾ ਹੈ हे ਰਾਜਾ ਤ੍ਰਿਤਰਾਸ਼ਟਰ ਦ੍ਰੋਪਦ ਦ੍ਰੋਪਦੀ ਦੇ ਪੰਜ ਪੁੱਤਰ ਉਪਪਾਂਡਵ ਸੁਭਦਰਾ ਦੇ ਪੁੱਤਰ ਅਭਿਮਨਿਉ ਜੋ ਆਪਣੇ ਸ਼ਕਤੀਸ਼ਾਲੀ ਕੰਧਿਆਂ ਵਾਲੀ ਤਾਕਤ ਲੈ ਜਾਣੇ ਜਾਂਦੇ ਹਨ ਇਹ ਸਾਰੇ ਵਿਅਕਤੀ ਜੋ ਪਾਂਡਵ ਸੈਨਾ ਦਾ ਹਿੱਸਾ ਹਨ ਆਪਣੇ ਆਪਣੇ ਸ਼ੰਖ ਵਜਾਉਂਦੇ ਹਨ ਇਸ ਸ਼ਲੋਖ ਰਾਹੀਂ ਜੋ ਸੰਦੇਸ਼ ਅਤੇ ਸਿੱਖਿਆ ਅਸੀਂ ਸਮਝਣੀ ਅਤੇ ਮੰਨਣੀ ਹੈ ਉਹ ਇਹ ਹੈ ਕਿ ਸਾਨੂੰ ਸਾਰੇ ਚੰਗੇ ਕਰਮ ਨਿਯਮਤ ਢੰਗ ਨਾਲ ਕਰਨੇ ਚਾਹੀਦੇ ਹਨ ਅਤੇ ਜੋ ਚੰਗੇ ਕਰਮ ਕਰ ਰਹੇ ਹਨ ਉਹਨਾਂ ਦੀ ਸਹਿਯੋਗ ਅਤੇ ਸਮਰਥਨ ਕਰਨਾ ਵੀ ਸਾਡਾ ਫਰਜ਼ ਹੈ। ਦ੍ਰਉਪਦੋ ਦ੍ਰਉਪਦੇਯਾਸਚ सर्वशः पृथिवीपते सौभद्रश्च महाबाहुः शङ्खाण् दध्मुः पृथक् पृथक् वू ਸ਼੍ਰੀਮਦ ਭਗਵਤ ਗੀਤਾ ਦਾ ਸਾਰ ਸ਼੍ਰੀਕ੍ਰਿਸ਼ਨ ਪਰਮਾਤਮਾ ਨੇ 18ਵੇਂ ਅਧਿਆਏ ਦੇ ਸ਼ਲੋਕ 65 ਤੋਂ 70 ਵਿੱਚ ਅਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ। ਸ਼੍ਰੀਕ੍ਰਿਸ਼ਨ ਪਰਮਾਤਮਾ ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ। ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ अर्जुन ਕਹਿੰਦਾ ਹੈ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨਸਾਰ ਹੀ ਕਰਾਂਗਾ ਇਸੇ ਕਾਰਨ શ્રીਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅਠ ਕਰਮ ਦਾ ਪਾਲਨ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ கிருஷ்ਣ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਨਾ ਦਾ ਆਨੰਦਮਈ ਚਿਹਰਾ ਧਿਆਨ ਕਰਿਏ ਅਤੇ ਆਨੰਦ ਮਹਿਸੂਸ ਕਰੀਏ ਜੈ ਸ਼੍ਰੀ ਮਨ ਨਾਰਾਇਣ ਅੱਠ ਵਚਨ ਇਸ ਪ੍ਰਕਾਰ ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ। ਪੰਜਵਾਂ ਵਚਨ, "ਹੇ ਸ਼੍ਰੀਮਨ ਨਾਰਾਇਣ, ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ। ਮਾਮੇਕਮ ਸ਼ਰਣਮ ਬ੍ਰਜ।" ਅਧਿਆਇ 18ਵਾਂ, ਸ਼ਲੋਕ 66ਵਾਂ, ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆ, "ਹੇ ਸ਼੍ਰੀਮਨ ਨਾਰਾਇਣ" ਮੈਂ ਸਿਰਫ ਤੁਹਾਡੀ ਹੀ ਸ਼ਰਣਾ ਆਇਆ ਹਾਂ 6ਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਸ਼ਬਦ ਮਾਂ ਸੁਚਾ ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਆਸ਼ਵਾਸਨ ਦਿੰਦੇ ਹੋਏ ਕਿ ਗਮ ਨਾ ਕਰੋ ਮੈਂ ਹੁਣ ਦੁੱਖ ਨਹੀਂ ਕਰਾਂਗਾ 7ਵਾਂ ਵਚਨ हे श्रीमन नारायण ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਘਟੋ ਘਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਗਾ ਅਠਵਾਂ ਵਚਨ हे श्रीमन नारायण ਤੁਸੀਂ ਗੀਤਾ ਸਾਰੀ ਮਨੁੱਖਤਾ ਲਈ ਬਖਸ਼ੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ ਗੀਤਾ ਦੇ ਦਿਵਯ ਵਚਨਾ ਉਨਾ ਪਕਤਾ ਤੱਕ ਪਹੁੰਚਾਉਂਗਾ ਜੋ ਇਸ ਤੋਂ ਅੰਜਾਨ ਹਨ ਅਸੀਂ ਹੁਣ ਇਹ ਅੱਠ ਵਚਨ ਪਰਮਾਤਮਾ ਨੂੰ ਦੇ ਦਿੱਤੇ ਹਨ ਸ਼੍ਰੀਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਓ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ ਹੇ ਸ਼੍ਰੀਮਨ ਨਾਰਾਇਣ ਮੈਂ ਜਿਵੇਂ ਤੁਸੀਂ ਕਹੋਗੇ ਅਜੀਹਾ ਹੀ ਕਰਾਂਗਾ ਮੈਂ ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ ਸ਼੍ਰੀਮਨ ਨਾਰਾਇਣ ਕਿਰਸ਼ੀਏ ਵਚਨਮ ਤਵ ਜਿਸ ਦਾ ਅਰਥ ਹੈ हे ਸ਼੍ਰੀਮਨ ਨਾਰਾਇਣ ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ ਸਰਵੰ ਸ਼੍ਰੀ ਕ੍ਰਿਸ਼ਨ ਅਰਪਣਮ ਅਸਤੂ ਜੈ ਸ਼੍ਰੀਮਨ ਨਾਰਾਇਣ ਦ੍ਰੋਪਦੋ द्रौपदेयाश्च सर्वशः पृथिवीपते सौभद्रश्च महाबाहुः शङ्खाण् द्मुः पृथक् पृथक् द्रुपदो द्रौपदेयाश्च सर्वसः पृथिवीपते सौभद्रश्च महाबाहुः शिङ्खान् दद्मुक्पृथक् पृथक् श्रीमन्नारायणां करिष्ये वचनं तव सर्वं श्रीकृष्णार्पणमस्तु జై శ్రీమన్నారాయణ